ਤੁਸੀਂ ਦੇਖ ਰਹੇ ਹੋ DTV Punjabi ਅਤੇ ਮੈਂ ਹਾਂ ਦੀਪਕ ਵਧਾਵਨ। ਪੰਜਾਬ ਦੇ ਵਿੱਚ ਚੋਰੀਆਂ, ਠੱਗੀਆਂ, ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਕੜੀ ਦੇ ਤਹਿਤ ਤਲਵੰਡੀ ਭਾਈ ਵਿਖੇ ਇੱਕ ਚੋਰੀ ਦੀ ਹੋਰ ਘਟਨਾ ਸਾਹਮਣੇ ਆਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਪੀੜਤ ਪਰਿਵਾਰ ਹੈ, ਜਿਨ੍ਹਾਂ ਦੀ ਗੱਡੀ ਮਹਿੰਦਰਾ ਪਿਕਅਪ ਇੱਥੇ ਰੋਜ਼ਾਨਾ ਖੜਦੀ ਸੀ। ਕਈ ਸਾਲਾਂ ਤੋਂ ਇਹ ਮਹਿੰਦਰਾ ਪਿਕਅਪ ਨਹੀਂ, ਇਸ ਪਰਿਵਾਰ ਦਾ ਰੁਜ਼ਗਾਰ ਸੀਗਾ, ਜਿਸ ਤੋਂ ਇਸ ਪਰਿਵਾਰ ਦਾ ਰੂਟੀਨ ਦਾ ਰੋਜੀ ਰੋਟੀ ਚੱਲਦੀ ਸੀ, ਪਰ ਇਹ ਗੱਡੀ ਹੁਣ ਚੋਰੀ ਹੋ ਚੁੱਕੀ ਹੈ। ਇੱਥੋਂ ਸ਼ਰੇਆਮ ਸਭ ਤੋਂ ਪਹਿਲਾਂ ਚੋਰਾਂ ਵੱਲੋਂ ਰੇਕੀ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਗੱਡੀ ਚੋਰੀ ਕਰ ਲਈ ਜਾਂਦੀ ਹੈ। ਗੱਲ ਕਰੀਏ ਪੁਲਿਸ ਦੀ ਕਾਰਗੁਜ਼ਾਰੀ ਦੀ, ਤਾਂ ਪੀੜਤ ਪਰਿਵਾਰ ਦੇ ਮੁਤਾਬਕ ਇਹ ਪੁਲਿਸ ਦੀ ਘਟੀਆ ਕਾਰਗੁਜ਼ਾਰੀ ਦਾ ਨਤੀਜਾ ਹੈ। ਤਸਵੀਰਾਂ ਵਿੱਚ ਇੱਕ ਵਾਰ ਫਿਰ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਜਗ੍ਹਾ ਹੈ ਜਿੱਥੇ ਰੋਜ਼ਾਨਾ ਮਹਿੰਦਰਾ ਪਿਕਅਪ ਖੜਦੀ ਸੀ ਅਤੇ ਹੁਣ ਉਹ ਚੋਰੀ ਹੋ ਚੁੱਕੀ ਹੈ, ਜਿਸ ਕਰਕੇ ਪਰਿਵਾਰ ਦਾ ਰੋਜੀ ਰੋਟੀ ਰੁਕ ਚੁੱਕੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪੀੜਤ ਪਰਿਵਾਰ ਦੇ ਨਾਲ ਕਿ ਕਿਸ ਤਰ੍ਹਾਂ ਇਹ ਚੋਰੀ ਹੋਈ। ਹਾਂਜੀ ਵੀਰ ਜੀ, ਕੀ ਘਟਨਾ ਵਾਪਰੀ, ਕਿਸ ਤਰ੍ਹਾਂ ਕੀ ਹੋਇਆ?
ਇਹ 22 ਤਰੀਕ ਦੀ ਗੱਲ ਆ ਜੀ ਰਾਤ ਦੇ, ਤੇ ਜਦੋਂ ਸਾਨੂੰ ਇਹ ਸੀਸੀਟੀਵੀ ਫੁਟੇਜ ਵੇਖੀਆਂ ਸਾਰੀਆਂ ਅਸੀਂ, ਕਹਿਣ ਦਾ ਮਤਲਬ ਉਹਦੇ ਵਿੱਚ ਵੇਖਿਆ ਕਿ 7 ਤੋਂ 8 ਬੰਦੇ ਅਣਪਛਾਤੇ ਪਹਿਲਾਂ ਰੇਕੀ ਕਰਦੇ ਆ ਜੀ ਆ ਕੇ। ਉਹ ਰੇਕੀ ਕਰਨ ਤੋਂ ਬਾਅਦ ਉਹ ਆਪਦਾ ਸੈਟਿੰਗ ਕਰਦੇ ਆ ਜਿਵੇਂ ਵੀ ਆ, ਤੇ ਫਿਰ ਰਾਤ ਨੂੰ ਗੱਡੀ 12:30 ਵਜੇ ਚੋਰੀ ਕਰਕੇ ਲੈ ਜਾਂਦੇ ਆ ਉਹ ਗੱਡੀ ਤੋਂ।
ਕੀ ਪੁਲਿਸ ਬਾਰੇ ਤੁਸੀਂ ਸੂਚਿਤ ਕੀਤਾ ਹੈ?
ਹਾਂਜੀ, ਉਹਦੀ ਫੋਨ ਲਾਦਾ ਜੀ ਆਪਾਂ, ਉਹਦੀ 100 ਨੰਬਰ ਤੇ 112 ਨੰਬਰ ਡਾਇਲ ਕਰਕੇ ਫੋਨ ਲਾਦਾ ਸੀ ਆਪਾਂ ਉਹਨਾਂ ਨੂੰ, ਉਹਦੀ ਸੂਚਿਤ ਕਰਤਾ ਸੀ। ਅਸੀਂ ਤਾਂ ਇਨਫੈਕਟ ਕਿ ਉਹਨਾਂ ਦੇ ਪਿੱਛੇ ਵੀ ਗਏ ਸੀ ਆਪਦੀ ਗੱਡੀ ਲੈ ਕੇ, ਜਿਵੇਂ ਸਾਨੂੰ ਖਬਰ ਖਬਰ ਕੋਈ ਮਿਲੀ, ਕਿਸੇ ਨੇ ਦੱਸਿਆ, ਫਿਰ ਟੋਲ ਪਲਾਜ਼ਾ ਸਾਡੇ ਨੇੜੇ ਤੇੜੇ ਉਹਨਾਂ ਦੀ ਫੁਟੇਜ ਕਢਾਉਂਦੀ ਲਈ ਉਹਦੀ ਰਾਤ ਦੇ ਵੀ।
ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਕੰਟਰੋਲ ਰੂਮ ਤੇ, ਪੁਲਿਸ ਕੰਟਰੋਲ ਰੂਮ ਤੇ, ਕਿੰਨੇ ਸਮੇਂ ਬਾਅਦ ਤੁਹਾਡੇ ਕੋਲ ਪੁਲਿਸ ਆਈ?
ਇੱਥੇ ਪੁਲਿਸ ਆਈ ਨਹੀਂ, ਕਹਿਣ ਦਾ ਮਤਲਬ ਇੱਥੇ ਇੱਕ ਸਵਿਫਟ ਗੱਡੀ ਨਾ ਉਸ ਦਿਨ ਦੇ ਵਿੱਚ ਖੜੀ ਸੀ, ਪੁਲਿਸ ਨਹੀਂ ਆਈ ਸਾਡੇ ਕੋਲ। ਉਹ ਤਾਂ ਕਿਸੇ ਹੋਰ ਕਿਸੇ ਨੇ ਫੋਨ ਹਾਂਜੀ, ਉੱਧਰ ਨਹੀਂ ਆਈ ਪੁਲਿਸ ਰਾਤ ਨੂੰ ਮੌਕੇ ਤੇ ਸਾਡੇ ਕੋਲ।
ਨੇ ਪੁਲਿਸ ਆਈ ਨਹੀਂ ਗੀ।
ਉਹ ਤਾਂ ਇੱਧਰ ਹੀ ਪੁਲਿਸ ਦੀ ਗੱਡੀ ਖੜੀ ਹੋਈ ਸੀ ਤੇ ਉੱਥੇ ਫਿਰ ਉਹਨਾਂ ਨੂੰ ਜਾ ਕੇ ਦੱਸਿਆ ਕਿ ਸਾਡੇ ਨਾਲ ਵੀ ਆਹ ਵਾਰਦਾਤ ਹੋਈ। ਇੱਥੇ ਨਾ ਸਵਿਫਟ ਗੱਡੀ ਖੜੀ ਹੋਈ ਸੀ ਸਿਲਵਰ ਰੰਗ ਦੀ, ਉਹਨਾਂ ਟਾਇਰ ਟੂਰ ਪਾਟਾ ਸੀ ਕਿਤੇ ਕਿ ਉਹ ਗੱਡੀ ਰੋਡ ਦੇ ਉੱਤੇ ਖੜੀ ਸੀ, ਤਾਂ ਪੁਲਿਸ ਆਈ ਸੀ, ਉਂਝ ਨਹੀਂ ਆਈ ਪੁਲਿਸ।
ਲੋ ਜੀ, ਇਸ ਵੀਰ ਦੇ ਮੁਤਾਬਕ ਪੁਲਿਸ ਆਈ ਨਹੀਂ। ਸੋ ਪੁਲਿਸ ਕੰਟਰੋਲ ਰੂਮ ਤੇ ਫੋਨ ਕੀਤਾ, ਪੁਲਿਸ ਆਈ ਨਹੀਂ। ਇਸ ਤੋਂ ਵੱਧ ਕੀ ਘਟੀਆ ਕਾਰਗੁਜ਼ਾਰੀ ਤਲਵੰਡੀ ਭਾਈ ਪੁਲਿਸ ਦੀ ਹੋ ਸਕਦੀ ਹੈ? ਕਿਉਂਕਿ ਜੇ ਪੁਲਿਸ ਹਰਕਤ ਵਿੱਚ ਆਉਂਦੀ, ਆਪਣੀ ਡਿਊਟੀ ਦਾ ਸਹੀ ਇਸਤੇਮਾਲ ਕਰਦੀ, ਤਾਂ ਟੋਲ ਪਲਾਜ਼ਾ ਤੋਂ ਹੀ ਉਸ ਚੋਰੀ ਦੀ ਗੱਡੀ ਨੂੰ ਬਰਾਮਦ ਕੀਤਾ ਜਾ ਸਕਦਾ ਸੀ। ਪਰ ਹੁਣ ਇਸ ਪਰਿਵਾਰ ਦਾ ਰੋਜੀ ਰੋਟੀ ਖੁੱਸ ਚੁੱਕੀ ਹੈ, ਕਿਉਂਕਿ ਜਿੱਥੋਂ ਰੋਟੀ ਟੱਪਾ ਚੱਲਦਾ ਸੀਗਾ, ਉਹ ਗੱਡੀ ਚੋਰੀ ਹੋ ਚੁੱਕੀ ਹੈ। ਔਰ ਇਸ ਮੇਰੇ ਵੀਰ ਦਾ ਕਹਿੰਦੇ ਨੇ ਪਿਤਾ ਦਾ ਸਾਇਆ ਵੀ ਸਿਰ ਤੋਂ ਉੱਠਿਆ ਹੋਇਆ ਹੈ, ਹੋਰ ਕਮਾਉਣ ਵਾਲਾ ਕੋਈ ਘਰ ਵਿੱਚ ਨਹੀਂ। ਅਈਓ ਵੀਰ ਆਪਣੀ ਮਾਤਾ ਦਾ ਪੇਟ ਭਰਦਾ ਸੀ, ਆਪਣਾ ਪੇਟ ਭਰਦਾ ਸੀ ਔਰ ਭੈਣ ਭਰਾਵਾਂ ਨਾਲ ਪੂਰੇ ਲਹਿੰਦਾ ਸੀ। ਪਰ ਹੁਣ ਇਹ ਪਰਿਵਾਰ ਪੂਰੀ ਵਿਪਤਾ ਦੇ ਵਿੱਚ ਹੈ, ਉਸ ਦਿਨ ਦਾ ਖਾਣਾ ਤੱਕ ਨਹੀਂ ਹਜਮ ਹੋ ਰਿਹਾ। ਗੱਲਬਾਤ ਕਰਾਂਗੇ ਹੋਰ ਵੀ ਪਰਿਵਾਰਕ ਮੈਂਬਰਾਂ ਨਾਲ। ਹਾਂਜੀ, ਕੀ ਘਟਨਾ ਵਾਪਰੀ, ਕਿਉਂ ਵਾਪਰੀ, ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ?
ਦੇਖੋ ਜੀ, 22 ਤਰੀਕ ਨੂੰ ਮੇਰਾ ਭਰਾ ਤੁਹਾਨੂੰ ਆਲਰੇਡੀ ਦੱਸ ਹੀ ਚੁੱਕਾ ਵਾ ਕਿ ਰਾਤ ਨੂੰ ਦੇਖੋ ਜੀ ਅਣਪਛਾਤੇ ਨੌਜਵਾਨ ਆਉਂਦੇ ਆ। ਅਣਪਛਾਤੇ ਕੌਣ ਹੁੰਦੇ ਆ ਜੀ? ਭੇਤੀ ਹੁੰਦੇ ਆ, ਠੀਕ ਹੈ ਜੀ। ਗਲੀ ਦੇ ਵਿੱਚ ਆਉਂਦੇ ਆ, ਸੈਂਬੀ ਵਾਲੀ ਗਲੀ ਇੱਕ ਸ਼ਹਿਰ ਦੀ ਮੰਨੀ ਪਰਮੰਨੀ ਗਲੀ ਹੈ, ਕੋਈ ਖਾਸ ਗਲੀ ਹੈ। ਇੱਥੇ ਆਏ ਆ, ਪਹਿਲਾਂ ਉਹਨਾਂ ਨੇ ਰੇਕੀ ਕੀਤੀ ਹੈ, ਗੱਡੀ 'ਚ ਉਹ ਬੈਠੇ ਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸੱਤ ਬੰਦੇ, ਪਲੱਸ ਉਹਨਾਂ ਕੋਲੇ ਕਿਰਚਾਂ ਵੀ ਸੀਗੀਆਂ, ਤੇਜ਼ ਹਥਿਆਰ ਵੀ ਸੀਗੇ। ਉਹ ਕਿਸ ਮੋਟਿਵ ਦੇ ਨਾਲ ਆਏ, ਕਿਸ ਪਰਪਸ ਦੇ ਨਾਲ ਆਏ ਆ, ਇਹ ਤਾਂ ਉਹੀ ਜਾਣਦੇ ਆ। ਪਰ ਮੈਂ ਪ੍ਰਸ਼ਾਸਨ ਦੇ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਕਿੱਥੇ ਹੋ? ਪਬਲਿਕ ਦੇ ਲਈ ਤੁਸੀਂ ਇੱਕ ਸਰਵੈਂਟ ਹੋ, ਤੁਸੀਂ ਇਸ ਟਾਈਮ ਤੇ ਕਿੱਥੇ ਹੋ? ਤੁਸੀਂ ਇੱਕ ਆਮ ਬੰਦੇ ਦਾ ਇੱਕ ਰੋਜੀ ਰੋਟੀ ਦਾ ਸਾਧਨ ਸੀਗਾ। ਸਾਨੂੰ ਅੱਜ 3 ਦਿਨ ਹੋ ਗਿਆ ਜੀ, ਅਸੀਂ ਆਪ ਹੀ ਭੱਜ ਤੋੜ ਕਰ ਰਹੇ ਹਾਂ, ਪਰ ਪੁਲਿਸ ਚੁੱਪਚਾਪ ਬੈਠੀ। ਤੁਸੀਂ ਤਲਵੰਡੀ ਭਾਈ ਥਾਣੇ 'ਚ ਕਦੇ ਵੀ ਚਲੇ ਜਾਓ, ਉਹ ਬਸ ਉੱਥੇ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਹੁੰਦੇ ਆ, ਜੇਬਾਂ 'ਚ ਤਨਖਾਹਾਂ ਪਾ ਰਹੇ ਹੁੰਦੇ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਜੇ ਤੁਹਾਡੇ ਕੋਲ ਕੋਈ ਕੰਮ ਨਹੀਂ ਹੁੰਦਾ ਤਾਂ ਤੁਸੀਂ ਵੰਗਾ ਪਾ ਕੇ ਘਰੇ ਬਹਿ ਜਾਓ ਤੇ ਅਸੀਂ ਉੱਥੇ ਬੈਠ ਕੇ ਆਪ ਕੰਮ ਕਰਾਂਗੇ।
ਇਸ ਤਲਵੰਡੀ ਭਾਈ ਦੀ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਚਾਹੋਗੇ?
ਇਸ ਤੋਂ ਵੱਧ ਨਲਾਇਕੀ ਦੀ ਕਾਰਗੁਜ਼ਾਰੀ ਕੀ ਹੋ ਸਕਦੀ ਆ ਕਿ ਇੱਕ ਆਮ ਪਰਿਵਾਰ ਤੁਹਾਨੂੰ ਬਾਰ-ਬਾਰ ਕੰਪਲੇਨ ਕਰਨ ਆਉਂਦਾ, ਇੱਕ FIR just ਇੱਕ ਆਪਾਂ ਕਹਿ ਸਕਦੇ ਹੋ ਨਾਰਮਲ ਕੱਟ ਕੇ ਦੇਤੀ ਆ ਕਿ ਆਪਦੇ ਵੱਲੋਂ ਸੇਫ ਸਾਈਡ ਹੋ ਜਾਈਏ, ਹਨਾ। ਅੱਜ ਜੀ ਮੇਰਾ ਬ੍ਰਦਰ ਫਿਰੋਜ਼ਪੁਰ SSP ਸਾਹਿਬ ਨੂੰ ਵੀ ਮਿਲਣ ਗਿਆ ਵਾ, ਬਟ I don't know ਕਿ ਉਹ ਮੀਟਿੰਗ ਦੇ ਵਿੱਚ ਸੀਗੇ, ਉਹ ਨਹੀਂ ਮਿਲੇਗੇ। ਪਰ ਮੈਂ ਅਪੀਲ ਕਰਨਾ ਚਾਹੁੰਦੀ ਆ ਭਗਵੰਤ ਮਾਨ ਨੂੰ, DIG ਨੂੰ ਪੰਜਾਬ ਦੇ ਔਰ ਆਪਣੇ ਫਿਰੋਜ਼ਪੁਰ ਦੇ SSP ਜੀ ਨੂੰ ਕਿ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਅਪੀਲ ਤੁਹਾਨੂੰ ਇੱਕ ਰਿਕੁਐਸਟ ਹੀ ਕਰਦੀ ਹਾਂ ਕਿ ਉਹ ਇੱਕ ਉਹਦਾ ਰੋਟੀ ਦਾ ਸਾਧਨ ਸੀਗਾ। ਜੇ ਪੁਲਿਸ ਚਾਵੇ ਤਾਂ ਪਤਾਲ 'ਚ ਬੰਦਾ 5 ਮਿੰਟ 'ਚ ਲੱਭ ਸਕਦੀ ਹੈ। ਕੀ ਇੱਕ ਗੱਡੀ ਨਹੀਂ ਲੱਭ ਸਕਦੀ ਗੀ, ਜਿਹੜੀ ਕਿ ਸੜਕ ਉੱਤੇ ਚੱਲ ਰਹੀ ਹੈ? ਉਹ ਕੋਈ ਮਿੱਟੀ ਤੇ ਨਹੀਂ ਚੱਲ ਰਹੀ ਜਿਹੜੀ ਗੱਡੀ 5 ਰੁਪਏ ਵਾਲੀ ਨਹੀਂ ਲੱਭੀ ਜਾ ਸਕਦੀ। ਉਹ ਗੱਡੀ 5 ਮਿੰਟ 'ਚ ਟਰੇਸ ਹੋ ਸਕਦੀ ਆ। ਪੁਲਿਸ ਨੂੰ ਰਿਕੁਐਸਟ ਕਰ ਗਏ ਆ, ਡੰਪ ਲਾ ਦਿਓ। 3 ਦਿਨ ਹੋ ਗਏ, ਡੰਪ ਛੱਡ ਕੇ ਕੁਛ ਇੱਕ ਘਰੇ ਉਹ ਗੇੜਾ ਮਾਰਨ ਤੱਕ ਨਹੀਂ ਆਏਗੇ। ਹੋਰ ਅਸੀਂ ਕੀ ਕਹਿ ਸਕਦੇ ਤੁਹਾਨੂੰ?
ਸਾਰੀ ਕਹਾਣੀ ਸੁਣੀ ਪੀੜਤ ਪਰਿਵਾਰ ਦੀ ਜ਼ਬਾਨੀ ਤੁਸੀਂ। ਪੀੜਤ ਪਰਿਵਾਰ ਦਾ ਸਿੱਧੇ ਰੂਪ ਵਿੱਚ ਹੀ ਪੁਲਿਸ ਤਲਵੰਡੀ ਭਾਈ ਉੱਪਰ ਦੋਸ਼ ਲਗਾਏ ਨੇ ਕਿ ਪੁਲਿਸ ਚਾਹੁੰਦੀ ਤਾਂ ਸਾਡੀ ਗੱਡੀ ਬਰਾਮਦ ਕਰ ਸਕਦੀ ਸੀ। ਪੁਲਿਸ ਉਸੇ ਵੇਲੇ ਜੇ ਹਰਕਤ ਵਿੱਚ ਆਉਂਦੀ ਤਾਂ। ਉਹਨਾਂ ਨੇ, ਪੀੜਤ ਪਰਿਵਾਰ ਨੇ DIG Firozpur ਅਤੇ SSP Firozpur ਤੋਂ ਮੰਗ ਕੀਤੀ ਹੈ ਕਿ ਜਲਦ ਹੀ ਚੋਰੀ ਨੂੰ ਲੱਭ ਕੇ ਸਾਡੀ ਗੱਡੀ ਸਾਨੂੰ ਦਵਾਈ ਜਾਵੇ ਤਾਂ ਕਿ ਸਾਡੇ ਘਰ ਦਾ ਗੁਜ਼ਾਰਾ ਉਸੇ ਤਰ੍ਹਾਂ ਚੱਲ ਸਕੇ। ਇੱਧਰ ਮਾਤਾ ਜੀ ਨੇ, ਇਹ ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਮਾਤਾ ਜੀ, ਕੀ ਅਪੀਲ ਕਰਨਾ ਚਾਹੋਗੇ? ਸਾਡੇ ਜਿਹੜੇ SSP ਨੇ ਬਹੁਤ ਵਧੀਆ ਅਫਸਰ ਨੇ, DIG ਸਾਹਿਬ ਬਹੁਤ ਵਧੀਆ ਅਫਸਰ ਨੇ, ਕੀ ਮੰਗ ਕਰਦੇ ਹੋ ਉਹਨਾਂ ਤੋਂ?
ਜੀ, ਅਸੀਂ ਇਹੀ ਮੰਗ ਕਹਿੰਦੇ ਵੀ ਸਾਡੀ ਜਲਦੀ ਤੋਂ ਜਲਦੀ ਗੱਡੀ ਸਾਡੀ ਵਾਪਸ ਇਹ ਭੇਜਣ। ਸਾਰੀ ਪੁੱਛ ਪੜਤਾਲ ਸਾਰਾ ਕੁਝ ਕਰ ਸਕਦੀ ਹੈ ਪੁਲਿਸ, ਬਹੁਤ ਕੁਝ ਕਰ ਸਕਦੀ ਹੈ, ਪਰ ਸਾਡੀ ਇਹੀ ਰੋਟੀ ਹੈ, ਮੇਰੇ ਬੱਚੇ ਦੀ ਇਹੀ ਰੋਟੀ ਹੈ ਤੇ ਇਹ ਜਲਦੀ ਤੋਂ ਜਲਦੀ ਸਾਡੀ ਗੱਡੀ ਇਹ ਵਾਪਸ ਲਿਆਉਣ।
ਇਹ ਸਨ ਪੂਰਾ ਪੀੜਤ ਪਰਿਵਾਰ, ਜਿਨ੍ਹਾਂ ਨੇ DIG Firozpur ਅਤੇ SSP Firozpur ਤੋਂ ਮੰਗ ਕੀਤੀ ਹੈ ਕਿ ਸਾਡੀ ਚੋਰੀ ਹੋਈ ਗੱਡੀ ਸਾਨੂੰ ਲੱਭ ਕੇ ਵਾਪਸ ਦਿਲਾਈ ਜਾਵੇ ਤਾਂ ਕਿ ਫਿਰ ਤੋਂ ਸਾਡੀ ਰੋਜੀ ਰੋਟੀ ਚੱਲ ਸਕੇ। ਇਹ ਤਾਂ ਹੁਣ ਪੁਲਿਸ ਦੀ ਕਾਰਗੁਜ਼ਾਰੀ ਤੇ ਨਿਰਭਰ ਹੈ ਕਿ ਜ਼ਿਲ੍ਹਾ ਪੁਲਿਸ ਮੁਖੀ ਕੀ ਕਰਦੇ ਹਨ। ਦੇਖਦੇ ਰਹੀਓ DTV Punjabi.
ਮੈਂ ਇੱਕ